ਸਰਪੰਚ ਵੀ ਤੁਹਾਡੀ ਸਲਾਹ ਨਾਲ ਬਣੂਗਾ ਔਰ ਤੁਹਾਡੀ ਸਲਾਹ ਦੇ ਨਾਲ ਕੋਈ ਵੀ ਪਿੰਡ ਦੇ ਵਿੱਚ ਕੰਮ ਕਰਦਾ, ਜੇ ਕਿੱਟ ਵੀ ਲਾਊਗਾ, ਉਹ ਤੁਹਾਡੀ ਸਲਾਹ ਬਣਦੀ ਹੈ।
ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਕਿਲਾ ਦਰਸ਼ਨ ਸਿੰਘ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਰਾਜਨ ਮਸੀਹ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਜਿਨ੍ਹਾਂ ਵਿੱਚ ਅਕਾਲੀ ਪਾਰਟੀ ਦਾ ਸਾਬਕਾ ਬਲਾਕ ਸੰਮਤੀ ਮੈਂਬਰ ਅਤੇ ਦੋ ਮੌਜੂਦਾ ਮੈਂਬਰ ਵੀ ਸ਼ਾਮਲ ਹੋਏ। ਇਸ ਮੌਕੇ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਬੋਲਦੇ ਹੋਏ ਕਿਹਾ ਕਿ ਪੰਚਾਇਤੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਆਮ ਘਰਾਂ ਦੇ ਲੋਕਾਂ ਨੂੰ ਮੌਕਾ ਦਿੱਤਾ ਜਾਵੇਗਾ। ਉੱਥੇ ਹੀ ਬੋਲਦੇ ਹੋਏ ਚੇਅਰਮੈਨ ਪੰਨੂ ਨੇ ਕਿਹਾ ਕਿ ਜਿਨ੍ਹਾਂ ਪਿੰਡਾਂ ਵਿੱਚ ਸਰਬਸੰਮਤੀ ਹੋਵੇਗੀ, ਉਹਨਾਂ ਪਿੰਡਾਂ ਵਿੱਚ ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਏ ਦੀ ਰਾਸ਼ੀ ਜਾਰੀ ਕਰ ਦਿੱਤੀ ਜਾਵੇਗੀ, ਜੋ ਕਿ ਪਿੰਡ ਵਾਸੀ ਆਪਣੀ ਸਲਾਹ ਦੇ ਨਾਲ ਪਿੰਡ ਦੇ ਕਿਸੇ ਵੀ ਧਾਰਮਿਕ ਜਾਂ ਕਿਸੇ ਵੀ ਜ਼ਰੂਰੀ ਕੰਮ ਵਿੱਚ ਖਰਚ ਕਰ ਸਕਣਗੇ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਵਿੱਕੀ ਪਠਾਨ ਦੇ ਨਾਲ ਮਨਪ੍ਰੀਤ ਸਿੰਘ ਮਾਨ ਦੀ ਇਹ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਜੀ ਧੰਨਵਾਦ ਪਿੰਡ ਕਿਲਾ ਦਰਸ਼ਨ ਦੀ ਸਾਰੀ ਸਾਧ ਸੰਗਤ ਦਾ, ਜਿਨ੍ਹਾਂ ਨੇ ਅੱਜ ਬਹੁਤ ਵੱਡਾ ਭਰਵਾਂ ਹੰਗਾਰਾ ਦਿੱਤਾ ਹੈ। ਸਰਦਾਰ ਬਲਵਿੰਦਰ ਸਿੰਘ ਅਕਾਲੀ ਦਲ ਪਾਰਟੀ 'ਚ ਬਲਾਕ ਸੰਮਤੀ ਮੈਂਬਰ ਰਹੇ ਨੇ, ਸਾਬਕਾ ਬਲਾਕ ਸੰਮਤੀ ਮੈਂਬਰ, ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਦੋ ਕਿਲਾ ਦਰਸ਼ਨ ਸਿੰਘ ਦੇ ਸਾਡੇ ਮੌਜੂਦਾ ਕਾਂਗਰਸ ਪਾਰਟੀ ਸਾਡੇ ਪਰਿਵਾਰ ਦੇ ਨਾਲ ਅੱਜ ਦੋ ਮੌਜੂਦਾ ਪੰਚਾਇਤ ਮੈਂਬਰ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏਗੇ। ਸਾਡਾ ਵੀਰ ਕਿਲਾ ਦਰਸ਼ਨ ਸਿੰਘ ਤੋਂ ਰਾਜਨ ਮਸੀਹ, ਇਹਨਾਂ ਦੀ ਅਗਵਾਈ ਦੇ ਹੇਠ ਇਹਨਾਂ ਦੀ ਮਿਹਨਤ ਮਿਹਨਤ ਸਦਕਾ ਅੱਜ ਸਾਰੀ ਟੀਮ ਤਕਰੀਬਨ ਪੰਜਾਹ ਤੋਂ ਪਚਵੰਜਾ ਪਰਿਵਾਰ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜੁੜੇ ਨੇ। ਅੱਜ ਪਿੰਡ ਨੇ ਕਈ ਵਿਚਾਰ ਵਟਾਂਦਰਾ ਕੀਤਾ ਔਰ ਪਿੰਡ ਦੀ ਸਲਾਹ ਦੇ ਨਾਲ ਅੱਜ ਪਿੰਡ ਦੀ ਸੱਥ ਦੇ ਵਿੱਚ ਅਸੀਂ ਬੈਠ ਕੇ ਸਾਰੇ ਪਿੰਡ ਨਾਲ ਵਿਚਾਰ ਕੀਤੇ ਨੇ। ਪਿੰਡ ਦੀ ਸਲਾਹ ਦੇ ਨਾਲ ਪਿੰਡ ਦੇ ਵਿੱਚ ਸਰਪੰਚ ਚੁਣਿਆ ਜਾਊਗਾ ਔਰ ਆਮ ਆਦਮੀ ਪਾਰਟੀ ਦੇ ਵਿੱਚ ਆਮ ਹੀ ਸਰਪੰਚ ਚੁਣਿਆ ਜਾਊਗਾ। ਆਮ ਪਰਿਵਾਰਾਂ ਦੇ ਵਿੱਚੋਂ ਸਰਪੰਚ ਚੁਣੇ ਜਾਣਗੇ, ਆਮ ਪਰਿਵਾਰਾਂ ਦੇ ਵਿੱਚੋਂ ਮੈਂਬਰ ਚੁਣੇ ਜਾਣਗੇ ਔਰ ਹਰ ਇੱਕ ਪਰਿਵਾਰ ਦੇ ਵਿੱਚੋਂ, ਪਿੰਡ ਦੇ ਹਰ ਇੱਕ ਧਰਮ ਦੇ ਹਰ ਇੱਕ ਪਰਿਵਾਰ ਦੇ ਵਿੱਚੋਂ ਅਸੀਂ ਇੱਕ ਇੱਕੀ ਮੈਂਬਰੀ, ਇਕਵੰਜਾ ਮੈਂਬਰੀ, ਪਿੰਡ ਦੀ ਗਿਣਤੀ ਦੇ ਹਿਸਾਬ ਨਾਲ ਅਸੀਂ ਪੂਰੇ ਪਿੰਡ ਦੇ ਵਿੱਚ ਇੱਕ ਕਮੇਟੀ ਤਿਆਰ ਕਮੇਟੀ ਦਾ ਗਠਨ ਕਰਾਂਗੇ, ਕਮੇਟੀ ਤਿਆਰ ਕਰਾਂਗੇ। ਉਹ ਪਿੰਡ ਦੀ ਸਹਿਮਤੀ ਦੇ ਨਾਲ ਕਰਾਂਗੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਸਾਨੂੰ ਕੰਮ ਕਰਨ ਦੇ ਵਿੱਚ ਆਸਾਨੀ ਹੋ ਸਕੇ। ਔਰ ਜਿਹੜਾ ਪੈਸਾ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਿਆਨ ਦਿੱਤਾ ਸੀ ਵੀ ਪੰਜ ਲੱਖ ਰੁਪਈਆ ਹਰ ਪਿੰਡ ਨੂੰ ਜੋ ਸਰਬਸੰਮਤੀ ਦੇ ਨਾਲ ਸਰਪੰਚ ਬਣੂਗਾ, ਉਹ ਸਹਿਮਤੀ ਦੇ ਨਾਲ ਉਹ ਗੁਰੂ ਘਰਾਂ ਦੇ ਵਿੱਚ ਜਿੱਥੇ ਵੀ ਪਿੰਡ ਵਾਸੀ ਲਾਉਣਾ ਚਾਹਣ, ਅਸੀਂ ਉੱਥੇ ਹੀ ਲਾਉਣ ਦੀ ਪਿੰਡ ਦੇ ਪਿੰਡ ਦੇ ਕਹਿਣ ਤੇ, ਜੋ ਪਿੰਡ ਵਾਸੀ ਕਹਿਣਗੇ ਉਹਨਾਂ ਦੇ ਕਹਿਣ ਤੇ ਅਸੀਂ ਉੱਥੇ ਹੀ ਲਾਉਣ ਦੇ ਇਹਨਾਂ ਦੇ ਵਚਨਬੱਧ ਹੋਵਾਂਗੇ।
ਮੈਂ ਬਲਵਿੰਦਰ ਸਿੰਘ ਪੱਪਾ, ਪਿੰਡ ਕਿਲਾ ਦਰਸ਼ਨ ਸਿੰਘ, ਸਾਬਕਾ ਸ- ਬਲਾਕ ਸੰਮਤੀ ਮੈਂਬਰ, ਮੌਜੂਦਾ ਨੰਬਰਦਾਰ। ਅਸੀਂ ਸਰਦਾਰ ਬਲਬੀਰ ਸਿੰਘ ਪੰਨੂ ਦੇ ਕਾਰਜਕਾਰੀ, ਇਮਾਨਦਾਰੀ, ਤਨਦੇਹੀ ਨਾਲ ਜੋ ਕੰਮ ਕਰ ਰਹੇ ਹੈ, ਉਹਨਾਂ ਦੇ ਪ੍ਰੇਮ ਸਦਕਾ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਾਂ। ਅਸੀਂ ਇਹਨਾਂ ਦੇ ਤਨ ਮਨ ਧਨ ਦੇ ਨਾਲ ਆਮ ਆਦਮੀ ਪਾਰਟੀ ਦੀ ਸੇਵਾ ਕਰਾਂਗੇ ਅਤੇ ਜੋ ਸਾਨੂੰ ਹੁਕਮ ਲਾਉਣਗੇ ਸਿਰ ਮੱਥੇ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਕਾਲੀ ਦਲ ਨੂੰ ਬਿਲੋਂਗ ਕਰਦਾ ਸੀਗਾ। ਮੇਰੇ ਜਿੱਦਾਂ ਦੱਸਿਆ ਸਾਡੇ ਮੈਂਬਰ ਸਾਹਿਬ ਨੇ, ਸਾਡੇ ਚੇਅਰਮੈਨ ਸਾਹਿਬ ਬਲਾਕ ਸੰਮਤੀ ਦੇ, ਮੈਂ ਇਹਨਾਂ ਦੇ ਨਾਲ ਹੀ ਕਾਫੀ ਦੇਰ ਕੰਮ ਕੀਤਾ। ਉਸ ਤੋਂ ਬਾਅਦ ਸਾਡੇ ਸਰਦਾਰ ਪੰਨੂ ਜੀ, ਪੰਨ ਸਾਹਿਬ ਚੇਅਰਮੈਨ, ਤੇ ਕਾਫੀ ਉਤਸ਼ਾਹ ਮਿਲਿਆ ਇਹਨਾਂ ਦੇ ਨਾਲ ਕੰਮ ਕਰਦਾ। ਇਮਾਨਦਾਰ ਪਾਰਟੀ ਹੈ ਜੋ ਆਮ ਆਦਮੀ ਪਾਰਟੀ ਹੈ ਜੀ, ਤੇ ਆਮ ਘਰਾਂ ਦੇ ਲੋਕਾਂ ਨੂੰ ਇਹਨਾਂ ਨੇ ਬਹੁਤ ਚੁੱਕਿਆ ਜੀ, ਤੇ ਇਸ ਕਰਕੇ ਮੈਂ ਇਸ ਪਾਰਟੀ ਨਾਲ ਜੁਆਇਨ ਹੋਇਆ। ਤੇ ਜੋ ਬਾਕੀ ਰਹਿੰਦੀਆਂ ਖਾਮੀਆਂ ਵਾ, ਉਹ ਵੀ ਆਪਾਂ ਪੂਰੀਆਂ ਕਰ ਦਿਆਂਗੇ। ਇਹਨਾਂ ਦੇ ਨਾਲ ਨਮੈਦੇ ਚੱਲਦੇ ਹੋਏ, ਇਹਨਾਂ ਨਾਲ ਬਾਂਹ ਨਾਲ ਬਾਂਹ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕੰਮ ਕਰਾਂਗੇ।